ਕੋਈ ਕੱਦੂ ਨਹੀਂ ਹੈਗਾ ਫੁੱਲ।
ਦੀਪ, ਕੱਦੂ ਵੇਖਣ ਡਈ ਆ?
ਮੈਂ ਵੇਖਣ ਡਈ ਹਾਂ ਤੇ ਨਿੱਕੇ ਨਿੱਕੇ ਜਿਹੇ ਬੜੇ ਲੱਗੇ ਆ ਤੇ ਵੱਡਾ ਕੋਈ ਕੱਦੂ ਨਹੀਂ ਹੈਗਾ।
ਆਹੋ, ਵੱਡੇ ਹੈ ਨੀ ਕਿ ਨਿੱਕੇ ਨਿੱਕੇ ਹੀ ਆ।
ਆਹੋ।
ਹਾਂ।
ਕੀ ਕਰਦੇ ਆਏ?
ਕੋਈ ਨੀ, ਮੈਂ ਤੇ ਭਾਂਡੇ ਦੋ ਕੁ ਸਾਫ਼ ਕਰਕੇ ਆਈ ਆ ਤੇ ਮੈਂ ਤੂੰ ਪੁੱਛਣ ਡਈ ਸੀ ਮਸ਼ੀਨ ਦਾ, ਕੀ ਆਂਦੀ ਸੀ?
ਕੁਛ ਨੀ ਆਂਦੀ ਸੀ, ਸਾਡੀ ਤੇ ਆਪਣੀ ਮਸ਼ੀਨ ਖਰਾਬ ਹੋਈ ਆ, ਅਸੀਂ ਤੇ ਆਪ ਉਸੇ ਨਾਲ ਟਾਈਮ ਸਾਰਨ ਡਏ, ਪੁਰਾਣੀ ਨਾ ਹੀ ਸਾਡਾ ਇੰਨੀ ਗੁੰਜਾਇਸ਼ ਅਜੇ ਹੈਗੀ, ਅਸੀਂ ਤੇ ਆਪਣੀ ਨਹੀਂ ਲਿਆਂਦੀ।
ਹੂੰ।
ਏਦਾਂ ਉਦਾਂ ਡਈ ਸੀ ਕਿ ਹੋਰ ਉਹਨੇ ਕੀ ਕਹਿਣਾ।
ਤੇ ਤੂੰ ਇਹਨੂੰ ਕਿਉਂ ਪੁੱਛਿਆ? ਆਪਣੇ ਵੀਰ ਨੂੰ ਪੁੱਛਦੀਆਂ ਹਾਂ।
ਵੀਰ ਜੀ ਨਾਲ ਹੀ ਕੀਤੀ ਸੀ ਪਹਿਲਾਂ ਗੱਲ ਤੇ ਮੁੜ ਕੇ ਵੀਰ ਜੀ ਨੇ ਵੀ ਤੇ ਉਹਦੀ ਬੋਲੀ ਬੋਲਣੀ ਸੀ ਤੇ ਇੱਕ ਤੇ ਵੀਰ ਜੀ ਘਰੇ ਹੀ ਨਹੀਂ ਬੈਠੇ, ਇੱਕੋ ਵਾਰੀ ਮਾੜਾ ਜਿਹਾ ਉਦੋਂ ਮਿਲੇ ਰਾਤ ਤੇ ਮੁੜ ਕੇ ਹੁਣ ਫੇਰ ਤੜਕੇ ਤੇ ਮੰਡੀ ਚਲ ਗਏ ਆ ਤੇ ਵੀਰ ਜੀ ਨਾਲ ਇੰਨੀ ਗੱਲ ਹੀ ਨਹੀਂ ਹੋਈ।
ਹੂੰ।
ਇਹ ਆਂਦੇ ਸਾਡਾ ਹੱਥ ਹੀ ਬੜਾ ਟਾਈਟ ਆ ਤੇ।
ਇਹਨਾਂ ਦਾ ਹੱਥ ਟੈਟ ਹੀ ਰਹਿਣਾ ਵਾ, ਸਭ ਕੋ ਮਹਾਰਾਜ ਨੇ ਦਿੱਤਾ ਵਾ, ਤੇਰੀ ਵਾਸਤੇ ਹੀ ਟੈਟ ਵਾ, ਓਦਾਂ ਨੀ ਟੈਟ, ਓਦਾਂ ਬੜਾ ਕੁਛ ਵਾ ਇਹਨਾਂ ਕੋ।
ਚਲੋ ਜਦੋਂ ਸਾਡੇ ਸਾਹਮਣੇ ਕਹਿ ਦਿੰਦੇ ਸਾਡੇ ਕੋਲ ਹੈ ਹੀ ਕੱਖ ਨਹੀਂ ਤੇ ਅਸੀਂ ਕਿਹੜਾ ਹੁਣ ਅੱਗੇ ਗਾੜੀ ਉਹਨਾਂ ਦੇ ਖਾਤੇ ਵੇਖੇ ਆ ਵੀ ਕੀ ਆ, ਨਹੀਂ ਫਿਰ ਤੇ ਨਾ ਸਹੀ। ਮੈਂ ਅੱਜ ਚੱਲ ਜਾਣਾ ਵਾ, ਮੈਂ ਦੋ ਦਿਨ ਦਾ ਹੀ ਕਹਿ ਕੇ ਆਈ ਹਾਂ ਤੇ ਦੋ ਦਿਨ ਮੈਨੂੰ ਹੋ ਗਏ ਆ, ਫਿਰ ਜ਼ਿਆਦਾ ਦਿਨ ਮੈਂ ਰੁਕੀ ਆ, ਫਿਰ ਅਗਲਿਆਂ ਕਹਿਣਾ ਦੋ ਦਾ ਕਹਿ ਕੇ ਚਾਰ ਦਿਨ ਰਹਿ ਲੈਂਦੀ ਆ।
ਤੇ ਤੂੰ ਆਪਣੇ ਭਾਪੇ ਨੂੰ ਕਹਿਣਾ ਸੀ ਮੈਨੂੰ ਲੈ ਦੇ ਮਸ਼ੀਨ।
ਪਾਪਾ ਜੀ ਤੇ ਕਹਿਣ ਡਏ ਸੀ ਵੀ ਕੋਈ ਨਹੀਂ ਅਸੀਂ ਆਹ ਝੋਨਾ ਵੇਚ ਕੇ ਮੈਂ ਲਿਆ ਦੂੰਗਾ ਤੇ ਕੋਈ ਨਹੀਂ ਜੇ ਨਾ ਹੁਣ ਹੋਊ ਤੇ ਮੁੜ ਕੇ ਆ ਜਾਊਗੀ, ਮੈਂ ਕਿਹੜਾ ਵੀ ਮਸ਼ੀਨ ਹੀ ਲੈਣ ਆਈ ਹਾਂ, ਮੈਂ ਤਾਂ ਮਿਲਣ ਗਿਲਣ ਹੀ ਆਈ ਹਾਂ।
ਚੱਲ ਕੋਈ ਨੀ, ਤੂੰ ਫਿਕਰ ਨਾ ਕਰੀਂ ਤੇ ਲੈ ਦੂਗਾ ਪਾਪਾ ਤੇਰਾ।
ਆਹੋ ਚਲੋ ਕੋਈ ਗੱਲ ਨਹੀਂ ਆ, ਨਾਲੇ ਸਿੰਮੂ ਵੱਲ ਧਿਆਨ ਆ ਮੇਰਾ, ਨਿਆਣੀ ਵਿਚਾਰੀ ਆਂਦੀ ਨਹੀਂ ਆ ਮਾਂ ਮੇਰੀ ਮੁੜੀ ਨਹੀਂ।
ਆਹੋ, ਤੈਨੂੰ ਪਤਾ ਘਰ ਵੀ ਉਹਨੂੰ ਤਿਆਰ ਤੂਰ ਕਰਨਾ ਹੁੰਦਾ ਵਾ ਤੇ ਨੇ ਸਕੂਲੇ ਤੇ ਜਾਣਾ ਹੁੰਦਾ ਉਹਨੇ। ਉਹਦਾ ਕਰਕੇ ਤਾਂ ਅਸੀਂ ਨੀ ਤੈਨੂੰ ਕਹਿੰਦੇ, ਜੇ ਤਾਂ ਉਹ ਵੱਡੀ ਕਰਦੀ ਆ ਨਾ ਦਵਿੰਦਰ, ਅਸੀਂ ਤਾਂ ਨਿੱਕੀ ਤੇਰੀ ਉਹ ਪਾਲ ਦੇਣੀ ਸੀ ਤੇ ਇੱਥੇ ਪੜ੍ਹਾ ਦੇਣੀ ਸੀ। ਤੇ ਦੂਜੀ ਗੱਲ ਇਹ, ਇਹਨੂੰ ਮੈਂ ਪੁੱਛਦੀ ਆ ਕਿ ਤੂੰ ਮਸ਼ੀਨ ਦਾ ਕਿਉਂ ਜਵਾਬ ਦਿੱਤਾ ਵਾ ਉਹਨੂੰ?
ਉਹ ਨਹੀਂ ਰਹਿਣ ਦੋ ਮੰਮੀ, ਹੁਣ ਨਾ ਤੁਸੀਂ ਕੋਈ ਗੱਲ ਕਰਿਓ, ਫੇਰ ਤੁਹਾਡੇ ਘਰ ਲੜਾਈ ਪਊਗੀ ਤੇ ਫੇਰ ਉਹਨੇ ਕਹਿਣਾ ਜਦੋਂ ਆਉਂਦੀ ਲੜਾਈ ਪਵਾ ਕੇ ਜਾਂਦੀ ਆ। ਹੁਣ ਤੁਸੀਂ ਆ ਢੱਕੀ ਰਹਿਣ ਦੋ ਗੱਲ, ਕੋਈ ਨਹੀਂ ਆਪੇ ਮਸ਼ੀਨ ਆ ਜਾਊਗੀ।
ਨਹੀਂ, ਇਹਦੇ ਵਿੱਚ ਲੜਾਈ ਵਾਲੀ ਕਿਹੜੀ ਗੱਲ ਵਾ, ਪਿਆਰ ਨਾਲ ਪੁੱਛ ਲੈਨੇ ਉਹਨੂੰ।
ਮੈਂ ਤਾਂ ਆਨੀ ਆ ਰਹਿਣ ਦੋ ਗੱਲ ਤੇ ਫੇਰ ਉੱਥੇ ਹੀ ਜਾਣੀ ਆ, ਪਿਆਰ ਦੀ ਭਾਸ਼ਾ ਕੌਣ ਸਮਝਦਾ ਵਾ ਇੱਥੇ ਅੱਜ ਕੱਲ। ਗੱਲ ਕਰੀ ਦੀ ਸਿੱਧੀ ਆ ਤੇ ਗਾੜੀ ਪੁੱਠੇ ਪਾਸੇ ਲੈ ਜਾਂਦਾ ਫੜ ਕੇ ਅਗਲਾ ਤੇ। ਚਲ ਆ ਜਾਓ, ਰੋਟੀ ਪੱਕ ਗਈ ਆ?
ਆਹ ਰੋਟੀ ਤਾਂ ਪੱਕ ਗਈ ਆ।
ਭਾਬੀ ਲਾ ਲਿਆ ਝਾੜੂ?
ਲੱਗ ਗਿਆ ਲੱਗ ਗਿਆ ਦੀ ਬਸ ਆਹੋ ਰਹਿ ਗਿਆ।
ਮਨਜੀਤ।
ਹਾਂਜੀ ਮੰਮੀ।
ਜੇ ਕੁੜੀ ਨੇ ਚੱਲ ਮਸ਼ੀਨ ਦਾ ਆਖਿਆ ਸੀ ਤੇ ਲੈ ਦਿੰਦੇ।
ਮੰਮੀ ਤੁਹਾਨੂੰ ਪਤਾ ਤਾਂ ਹੈਗਾ ਵੀ ਗੁੰਜਾਇਸ਼ ਹੀ ਇੰਨੀ ਹੈ ਇੰਨੀ ਆ ਮਸ਼ੀਨ ਲੈ ਕੇ ਦੇਣ ਜੋਗੀ, ਹੱਥ ਕਿੰਨਾ ਤੰਗ ਵਾ ਤੇ ਫਿਰ ਨਹੀਂ ਸੀ ਸੂਤਰ ਆਉਣਾ।
ਮੇਰੀ ਗੱਲ ਸੁਣ, ਭਰਾ ਉਹਦਾ ਬਾਹਰੋਂ ਆਇਆ, ਝੋਨਾ ਪੱਕਾ ਵਾ, ਉਹਦੇ ਵੀ ਪੈਸੇ ਵੱਟਣੇ ਆ ਤੇ ਮਸ਼ੀਨ ਲੈ ਦਿੰਦੇ ਕੁੜੀ ਨੂੰ, ਕਾਹਨੂੰ ਜਵਾਬ ਦਿੱਤਾ ਤੁਸੀਂ? ਉਹਦਾ ਮਨ ਦੁਖੂਗਾ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵੀ ਝੋਨੇ ਦੇ ਤੇ ਆਪਾਂ ਪਹਿਲਾਂ ਹੀ ਲੈ ਲੈ ਕੇ ਖਾਦੇ ਆ, ਤੇ ਜਿਹੜੇ ਥੋੜੇ ਬਹੁਤੇ ਆਉਣੇ ਸੀ, ਮੇਰਾ ਇਰਾਦਾ ਚੱਲ ਟੈਲ ਲੱਗ ਜਾਂਦੀ। ਹੁਣ ਚੱਲ ਇਹ ਵੀ ਆਏ ਸੀ, ਡੈਡੀ ਕੋਲ ਇੰਨਾ ਕੰਮ ਤੁਹਾਨੂੰ ਪਤਾ ਹੁੰਦਾ ਨਹੀਂ ਆ, ਸੌ ਕੰਮ, ਸੀਮੈਂਟ ਲਿਆਓ, ਟੈਲ ਵੇਖ ਕੇ ਆਉਣੀ ਵਧੀਆ ਘਟੀਆ, ਤਾਂ ਕਰਕੇ ਮੈਂ ਕਹਿਣੀ ਚੱਲ ਆਏ ਸੀ ਤੇ ਇੱਕ ਇੱਕ ਕਮਰਾ ਹੀ ਕਰਕੇ ਤਿਆਰ ਹੋ ਜਾਂਦਾ ਤੇ ਤਾਂ ਵੀ ਸੀ।
ਦਸ ਪੰਦਰਾਂ ਹਜ਼ਾਰ ਨਾਲ ਟੈਲਾਂ ਨਹੀਂ ਰਹਿ ਜਾਣੀਆਂ, ਇਹ ਤਾਂ ਤੁਹਾਡੇ ਬਹਾਨੇ ਆ ਸਿਰਫ। ਜੇ ਮਹਾਰਾਜ ਜ਼ਿਆਦਾ ਦਿੰਦਾ, ਜੇ ਧੀਆਂ ਨੂੰ ਮਿਲੀਏ ਨਾ ਤੇ ਜ਼ਿਆਦਾ ਦਿੰਦਾ ਵਾ। ਤੇ ਚੱਲ ਮਸ਼ੀਨ ਦਾ ਤੂੰ ਹੀ ਨਾ ਲੈ ਕੇ ਦਓਗੇ ਤੇ ਉਹਦੇ ਭਾਪੇ ਨੇ ਤੇ ਲੈ ਹੀ ਦੇਣੀ ਫਿਰ।
ਨਹੀਂ, ਜੇ ਤੁਸੀਂ ਲੈ ਕੇ ਹੀ ਦੇਣੀ ਮਸ਼ੀਨ ਤੇ ਫਿਰ ਮੈਨੂੰ ਤੁਸੀਂ ਕਾਹਤੋਂ ਪੁੱਛਣ ਡੇ? ਫਿਰ ਤੁਸੀਂ ਮੈਨੂੰ ਇਹ ਗੱਲ ਵੀ ਬੁਰੇ ਬਣਾਉਣਾ ਵਾ ਵਿੱਚ ਲਿਆ ਕੇ, ਕਿ ਗੱਲ ਤੇ ਇਹ ਵਾ।
ਬੁਰੇ ਵਾਲੀ ਕਿਹੜੀ ਗੱਲ ਆ? ਮੈਂ ਤਾਂ ਸਗੋਂ ਤੈਨੂੰ ਪਿਆਰ ਨਾਲ ਪੁੱਛਿਆ ਵਾ।
ਨਹੀਂ ਮੰਮੀ, ਵੇਖੋ, ਮੈਂ ਦੀਪ ਦੀਦੀ ਨੂੰ ਦੱਸਿਆ ਵੀ ਵੀ ਕੋਈ ਨਹੀਂ, ਹੱਥ ਸੌਖਾ ਹੁੰਦਾ ਤੇ ਲੈ ਦਾਂਗੇ, ਮੇਰੀ ਵੀ ਤੇ ਮਸ਼ੀਨ ਹੈਗੀ ਆ ਘਰ ਵਾਲੀ, ਉਹੀ ਅਸੀਂ ਦੋ ਸਾਲ ਹੋ ਗਏ ਇੱਦਾਂ ਹੀ ਖਰਾਬ ਹੁੰਦੀ, ਬਣਾ ਲੈਂਦੇ ਚਲਾ ਲੈਂਦੇ ਆ। ਬਾਕੀ ਵੀ ਦੀਦੀ ਉਹਦੇ ਦਵਿੰਦਰ ਵਾਲੀ ਮਸ਼ੀਨ ਹੈਗੀ ਆ, ਜੇ ਟਾਈਮ ਕੱਢਣਾ ਹੋਵੇ ਉਹਦੇ ਨਾਲ ਹੀ ਤੇ।
ਦਵਿੰਦਰ ਤੈਨੂੰ ਪਤਾ ਹੀ ਆ ਕਿੰਨੀਆਂ ਗੱਲਾਂ ਕਰਦੀ ਆ ਮਸ਼ੀਨ ਤੋਂ, ਤੇ ਅਸੀਂ ਹੁਣ ਕੁੜੀ ਨੂੰ ਗੱਲਾਂ ਥੋੜਾ ਕਰਵਾਉਣੀਆਂ ਉਹਦੀਆਂ, ਇੱਕ ਮਸ਼ੀਨ ਬਦਲੇ ਦਸ ਪੰਦਰਾਂ ਹਜ਼ਾਰ ਬਦਲੇ।
ਮੰਮੀ ਮੰਮੀ, ਘਰ ਵਿੱਚ ਤੇ ਸੌ ਗੱਲਾਂ ਦਰਾਣੀ ਜਠਾਣੀ 'ਚ ਹੁੰਦੀਆਂ ਰਹਿੰਦੀਆਂ ਵਾ, ਤੇ ਜੇ ਅਸੀਂ ਇੰਨੀਆਂ ਗੱਲਾਂ ਨੂੰ ਸੋਚਦੇ ਰਵਾਂਗੇ ਤੇ ਫਿਰ ਉਹਦਾ ਵੀ ਉੱਥੇ ਕਿੱਦਾਂ ਝੱਟ ਲੰਘੂਗਾ, ਤੁਹਾਨੂੰ ਪਤਾ ਤੇ ਹੈਗਾ ਹੀ ਆ।
ਨਹੀਂ ਝੱਟ ਲੰਘਦਾ ਤੇ ਤਾਂ ਤੇ ਕਹਿਣ ਡਏ ਆ, ਬਥੇਰੀਆਂ ਗੱਲਾਂ ਹੋਈਆਂ ਮਸ਼ੀਨ ਤੋਂ।
ਮੰਮੀ, ਗੱਲ ਝੱਟ ਦੀ ਏਦਾਂ ਹੀ ਆ, ਹੁਣ ਦਰਾਣੀ ਜਠਾਣੀ ਵਿੱਚ ਤੇ ਕਈ ਗੱਲਾਂ ਹੋ ਜਾਂਦੀਆਂ ਵਾ। ਇੰਨੇ ਚਿਰ ਦੀ ਦੀਪ ਵਿਆਹੀ ਗਈ ਆ, ਉਹ ਸਾਰਾ ਸਮਾਨ ਦੀਪ ਦਾ ਉੱਥੇ ਗਿਆ, ਉਹ ਵੀ ਤੇ ਦਵਿੰਦਰ ਵਰਤਦੀ ਰਹੀ ਆ, ਉਹ ਕਿਹੜਾ ਉਹਨੇ ਇੱਥੇ ਵਰਤਿਆ ਨਹੀਂ ਹੋਊਗਾ।
ਉਹ ਤਾਂ ਮੈਨੂੰ ਵੀ ਪਤਾ ਤੁਸੀਂ ਨਹੀਂ ਦੇਣੀ ਮਸ਼ੀਨ, ਐਵੇਂ ਗਾਂਹ ਦਾ ਗਾਂਹ ਛੇੜ ਰਾਈ ਜੰਨੀ ਮੇਰੇ ਨਾਲ।
ਉਹ ਤਾਂ ਮੈਨੂੰ ਪਤਾ ਹੀ ਆ ਵੀ ਤੁਸੀਂ ਦੇ ਦੇਣੀ ਆ ਉਹਲਾ ਛੱਪਾ ਕਰਕੇ, ਉਹ ਤੇ ਉਹਦਾ ਮੈਨੂੰ ਵਿੱਚ ਬੁਰੀ ਬਣਾਉਣਾ ਵਾ ਵੀ ਇਹਨੂੰ ਵਿੱਚ ਬੁਰੀ ਬਣਾ ਲਈਏ ਕਿਸ ਤਰੀਕੇ ਦੇ ਨਾਲ, ਹੋਰ ਤੁਹਾਨੂੰ ਕੋਈ ਕੰਮ ਨਹੀਂ ਲੱਭਦਾ ਤੇ ਬਸ ਮੈਂ ਬੁਰੀ ਬਣਾਉਣ ਨੂੰ ਗਾੜੀ ਤੁਹਾਨੂੰ ਲੱਭ ਜਾਂਦੀ ਆ।
ਮਸ਼ੀਨ ਦਾ ਮੈਂ ਪੁੱਛਿਆ ਸੀ ਨਹੁੰ ਰਾਣੀ ਨੂੰ, ਉਹ ਤੇ ਨਹੀਂ ਨੰਨਾ ਧਰਦੀ।
ਹੂੰ, ਕੀ ਕਹਿੰਦੀ ਆ?
ਉਹ ਤੇ ਦਿੰਦੀ ਆ ਜਵਾਬ।
ਉਹ ਠੀਕ ਆ, ਮੈਂ ਵੀ ਉਹਨੂੰ ਮੈਂ ਪੁੱਛਿਆ ਸੀ ਮੁੰਡੇ ਨੂੰ, ਉਹ ਵੀ ਉਹੋ ਦੀ ਬੋਲੀ ਬੋਲਦਾ ਵਾ। ਇਹਨਾਂ ਦਾ ਨੀ ਗਾ ਇਰਾਦਾ ਉਹਨੂੰ ਮਸ਼ੀਨ ਦੇਣ ਦਾ। ਤੇ ਮੈਂ ਇਦਾਂ ਕਰਦਾ ਵਾਂ, ਚੁੱਪ ਕਰਕੇ ਪੈਸੇ ਖੜਦਾ ਤੇ ਦੁਕਾਨ ਤੋਂ ਸਿੱਧੀ ਉਹਦੇ ਘਰ ਪਹੁੰਚਾ ਦਿੰਦਾ ਵਾਂ।
ਏਦਾਂ ਕਰ ਲਾ, ਇਹਨਾਂ ਨੇ ਤੇ ਨਾ ਹੀ ਕੀਤੀ ਆ, ਹਰ ਇੱਕ ਕੰਮ ਦੀ ਨਾ ਹੀ ਆ। ਪਤਾ ਨਹੀਂ ਇਹਨਾਂ ਨੇ ਕਿੱਥੇ ਖਾਣਾ ਇੰਨਾ ਪੈਸਾ।
ਓਏ ਉਹ-
ਮੁੰਡਾ ਵੀ ਚਲੋ ਬਾਹਰੋਂ ਲਿਆਇਆ ਹੀ ਆ।
ਓਏ ਉਹਦੇ ਨੀ ਗਾ ਹੱਥ ਪੱਲੇ ਕੱਖ ਵੀ, ਉਹਨੇ ਪਹਿਲਾਂ ਉਹਨੂੰ ਫੜਾ ਫੜੂ ਦਿੱਤੇ ਆ, ਉਹ ਹੁਣ ਪੈਸੇ ਦਿੰਦੀ ਆ। ਜਨਾਨੀਆਂ ਕੋਲ ਪੈਸੇ ਕੱਢਣੇ ਐਵੇਂ ਹੀ ਆ।
ਉਹ ਓਦਾਂ ਹੀ ਉਹਦੀ ਬੋਲੀ ਬੋਲਦਾ ਵਾ ਉਹ ਮੁੰਡਾ। ਮੁੰਡਾ ਏਡਾ ਤੇ ਨੀ ਗਾ ਵੀ ਰਿਹਾ ਤੇ ਨੀ ਗਾ ਜਿਹੜਾ ਇੰਨਾ ਡਰਦਾ ਵਾ ਉਹਦੇ ਕੋਲੋਂ।
ਉਹ ਰੇਹ ਦੀ ਗੱਲ ਇਹ ਚ ਥੋੜੀ ਆਉਂਦੀ ਆ, ਰਿਆ ਵਾ ਉਹ ਕਿਉਂ ਵਾ? ਮੈਂ ਤੈਨੂੰ ਅੱਧਾ ਕਹਿਣ ਡਿਆ ਵੀ ਉਹਦੇ ਹੱਥ ਪੱਲੇ ਨਹੀਂ, ਉਹਨੇ ਖਿੱਚ ਲਏ ਉਹਦੇ ਕੋਲ ਪੈਸੇ, ਹੁਣ ਉਹ ਤੋਂ ਕੋ ਕਢਾਉਣੇ ਉਹਨੂੰ ਔਖੇ ਹੋ ਗਏ ਆ, ਘਰ ਲੜਾਈ ਪੈਂਦੀ ਉਹ।
ਚੱਲ ਹੁਣ ਤੂੰ ਏਦਾਂ ਕਰੀ, ਪੈਸੇ ਲੈ ਕੇ ਨਾ ਤੇ ਕੁੜੀ ਨੂੰ ਸਿੱਧੀ ਘਰ ਉਹਦੇ ਮਸ਼ੀਨ ਪਹੁੰਚਾ ਦੇ।
ਜਾ ਦੀਪ ਨੂੰ ਮਾਰ ਆਵਾਜ਼।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਹੁੰਦਿਆਂ ਹੀ ਜੀਂਦਿਆਂ ਜੀ ਇੰਨਾ ਇਹ ਕਰਨ ਡਏ ਆ, ਕੁੜੀ ਨੂੰ ਮਿਲਣਾ ਹੀ ਨਹੀਂ ਚਾਹੁੰਦੇ, ਤੇ ਮਗਰੋਂ ਕੀ ਕਰਨਗੇ?
ਉਹ ਮਗਰੋਂ ਦਾ ਵੇਖੀ ਜਾਊਗਾ, ਹੁਣ ਦਾ ਜਿਹੜਾ ਟਾਈਮ ਆ ਨਾ ਉਹ ਸਾਰਨ ਦੀ ਲੋੜ ਆ। ਤੈਨੂੰ ਮੈਂ ਆਖਿਆ ਕੁੜੀ ਨੂੰ ਆਵਾਜ਼ ਮਾਰ, ਉਹਦਾ ਸਲਾਹ ਤੇ ਲਈਏ ਕੀ ਜਾਂਦੀ ਆ।
ਆਵਾਜ਼ ਤੇ ਮੈਂ ਮਾਰ ਲੈਨੀ, ਇੱਕ ਤੇ ਰੱਬ ਨੇ ਦੋ ਧੀਆਂ ਦੇ ਦਿੱਤੀਆਂ, ਇੱਕ ਵਿਚਾਰੀ ਨੂੰ ਸਹਾਰਾ ਨਹੀਂ, ਅਸੀਂ ਵੀ ਨਾ ਸਹਾਰਾ ਦੇਵਾਂਗੇ ਤੇ ਕੌਣ ਦਊ? ਉਹਦੀ ਤੇ ਜ਼ਿੰਦਗੀ ਏਦਾਂ ਹੀ ਵਿਚਾਰੀ ਦੀ ਲੰਘ ਜਾਣੀ ਖਰੇ।
ਉਹ ਜੀਂਦਿਆਂ ਦੀ ਜੀ ਦਵਾਂਗੇ, ਮਗਰੋਂ ਅਸੀਂ ਵੇਖਣ ਨਹੀਂ ਆਉਣਾ ਕੀ ਆ ਤੇ ਕੀ ਨਹੀਂ। ਆਪੇ ਆਪਣੀ ਲੋੜ ਨੂੰ ਮਿਲਦਾ ਪੈਂਦੀਆਂ ਹੁੰਦੀਆਂ ਇਹੋ ਜਿਹੀਆਂ, ਸਾਡੇ ਨਾਲ ਈਰਖਾ ਚੱਲਣ ਡਈ ਆ।
ਮਗਰੋਂ ਮਿਲੇ ਅਸੀਂ, ਮਗਰੋਂ ਸਾਡਿਓਂ ਮਿਲੇ ਤੇ ਕੀ ਮਿਲੇ ਫਿਰ?
ਠੀਕ ਆ, ਉਹ ਫਿਰ ਸਾਡੇ ਕੋ ਕਰਮਾਂ ਦੇ ਵਿੱਚ ਸਤਾ ਹੈਗਾ ਵਾ, ਤਾਂ ਕਰਕੇ ਇਦਾਂ ਕਰਦੀਆਂ, ਹੋਰ ਨਹੀਂ ਕੋਈ ਗੱਲ।
ਮਾਰਾਂ ਹੈ ਦੀਪ ਨੂੰ ਆਵਾਜ਼।
ਆਹੋ ਮਾਰ।
ਦੀਪ ਨੀ ਦੀਪ, ਪਤਾ ਨੀ ਬਾਹਰ ਨੂੰ ਗਈ ਕੀ ਕਰਨ ਡਈ ਆ।
ਆਉਂਦੀ ਹੋਣੀ ਉੱਥੇ ਕੋਈ ਸਬਜ਼ੀ ਸੁਬਜ਼ੀ ਵੇਂਦੀ ਹੋਊ।
ਹਾਂਜੀ।
ਕੀ ਕਰਨ ਡਈ ਸੀ ਬਾਹਰ ਪੁੱਤ?
ਕੁਛ ਨੀ, ਉੱਥੇ ਰੀਤ ਨੂੰ ਡਈ ਹਾਰੇ ਲਾਉਣ, ਖੇਡਣ ਡਈ ਸੀ ਮਿੱਟੀ 'ਚ ਤੇ।
ਖੇਡਣ ਡੈ ਪਈ ਆ?
ਹੂੰ, ਡਈ ਖੇਡਣ।
ਮਸ਼ੀਨ ਦੀਆਂ ਗੱਲਾਂ ਹੀ ਕਰਨ ਡਏ ਆ, ਹੋਰ ਕਾਹਦੀਆਂ ਕਰਨੀਆਂ ਵਾ।
ਮੈਂ ਨਾ ਵਾ ਮਸ਼ੀਨ ਤੈਨੂੰ ਦੁਕਾਨ ਤੋਂ ਲੈ ਕੇ ਤੇ ਉੱਥੇ ਸਿੱਧੀ ਤੇਰੇ ਪਿੰਡ ਪਹੁੰਚਾ ਦਿੰਦੇ ਆ।
ਉਹ ਗੱਲ ਠੀਕ ਹੈ ਤੁਹਾਡੀ ਪਾਪਾ ਜੀ, ਮਸ਼ੀਨ ਤੇ ਚੱਲ ਤੁਸੀਂ ਆਂਦੇ ਜੇ ਤੇ ਮੈਂ ਲੈ ਵੀ ਜਾਊਂ, ਪਰ ਜੇ ਤੁਹਾਡੇ ਘਰ ਲੜਾਈ ਪਾ ਕੇ ਮੈਂ ਚੀਜ਼ ਖੜੀ ਆ ਤੇ ਮੇਰੀ ਖੜੀ ਦਾ ਵੀ ਕੀ ਫਾਇਦਾ ਹੋਊਗਾ?
ਇਹ ਹੁਣ ਵੇਖਣ ਚੱਲੀਆਂ ਕਿਤੇ ਦੋਹੀਂ ਤਿੰਨ ਮਹੀਨੇ ਇਹਨਾਂ ਤੇਰੇ ਕੋਲ ਜਾਣਾ, ਉਦੋਂ ਨੂੰ ਆਨਾ ਬਹਾਨਾ ਲਾ ਦੀ ਮੈਂ ਕਮੇਟੀ ਪਾਈ ਸੀ, ਮੈਂ ਕਮੇਟੀ ਦੀ ਚੁੱਕ ਲਿਆਈ ਆ, ਕੁਛ ਤਾਰੀ ਜਾਣ ਡਈ ਆ, ਕੰਮ ਧੰਦਾ ਤਾਂ ਮੈਂ ਕਰਦੀ ਹੈਗੀ ਆ, ਹੁਣ ਕੀ ਕਰਨਾ ਫਿਰ।
ਪਰ ਆਹ ਕਿੱਦਾਂ ਦੀ ਗੱਲ ਹੋਈ ਪਾਪਾ ਜੀ, ਮੈਂ ਆਪਣੇ ਪੇਕਿਆਂ ਦੀਆਂ ਚੀਜ਼ਾਂ ਖੜ ਖੜ ਕੇ ਤੇ ਉੱਥੇ ਇਦਾਂ ਕਰਾਂ? ਚੱਲ ਤੁਹਾਡੀ ਵੀ ਤੇ ਸੋਭਾ ਬਣਦੀ ਆ ਜੇ ਤੁਸੀਂ ਮੈਨੂੰ ਦਿੰਦੇ ਜੇ। ਇਹ ਤੇ ਭਾਬੀ ਨੂੰ ਸੋਚਣਾ ਚਾਹੀਦਾ ਵਾ ਆ ਕਿ ਚੱਲ।
ਐਡਾ ਵੀ ਨੀ ਇਹਨਾਂ ਦਾ ਡਰ ਪਿਆ ਜਿਹੜਾ ਅਸੀਂ ਕਮੇਟੀ ਦਾ ਨਾਂ ਲਾਉਣਾ ਵਾ। ਕੋਈ ਗੱਲ ਨੀ, ਲੈ ਕੇ ਦੇ ਤੂੰ, ਕਹਿ ਦੂਗੀ ਆਪੇ ਮੇਰੇ ਭਾਪੇ ਨੇ ਲੈ ਕੇ ਦਿੱਤੀ ਆ ਕਿ ਧੀਆਂ ਦਾ ਹੱਕ ਹੁੰਦਾ ਮਾਂ ਪਿਓ ਤੇ।
ਮੇਰੀ ਗੱਲ ਸੁਣੋ ਤੁਸੀਂ ਮੰਮੀ, ਤੁਸੀਂ ਪਤਾ ਕੀ ਕਰਿਓ, ਹੁਣ ਤੁਸੀਂ ਹਾਲ ਦੀ ਘੜੀ ਗੱਲ ਨੂੰ ਇਦਾਂ ਹੀ ਰਹਿਣ ਦਿਓ, ਜਦੋਂ ਕਿਤੇ ਫੇਰ ਆਓ ਜਾਓਗੇ ਆ ਉਦੋਂ ਦੇ ਆਇਓ। ਹੁਣ ਇਹ ਗੱਲ ਤਾਜ਼ੀ ਤਾਜ਼ੀ ਤੁਹਾਡੇ ਸਾਹਮਣੇ ਭਾਬੀ ਮੈਂ ਅੰਦਰ ਸੁਣ ਡਈ ਆ ਕੀ ਬੋਲਣ ਡਈ, ਤੇ ਹੁਣ ਉਹਦਾ ਪੂਰਾ ਧਿਆਨ ਆ ਵੀ ਇਹ ਕੀ ਦਿੰਦੇ ਲੈਂਦੇ ਆ।
ਚੱਲ ਬਹੁਤੀ ਤੂੰ ਹੀ ਨਾ ਜਿੱਦ ਕਰ, ਮਹੀਨਾ ਕੁ ਰੁਕ ਜਾ, ਮਹੀਨਾ ਡੇਢ ਮਹੀਨਾ ਰੁਕ ਜਾ, ਫਿਰ ਲੈ ਦਾਂਗੇ ਇਹਨੂੰ ਨਾ ਹੋਵੇ।
ਉਹਨੇ ਦਿਨ ਮੈਂ ਸਾਰਦੀ ਆ ਕੋਈ ਨਹੀਂ ਆ, ਤੇ ਜਿੱਦਣ ਕਿਤੇ ਉਧਰ ਨੂੰ ਆਓ ਜਾਓਗੇ ਆ ਉਦਣ ਲੈ ਦਿਓ, ਹੁਣ ਨਾ ਤੁਸੀਂ ਗੱਲ ਕਰੋ।
ਜ਼ਿਆਦਾ ਠੰਡ ਤੇ ਜ਼ਿਆਦਾ ਠੰਡ ਤੇ ਜੇ ਡੇਢ ਦੋ ਮਹੀਨਿਆਂ ਨੂੰ ਪੈਣੀ ਆ।
ਚਲੋ ਵੇਖ ਲਓ ਫੇਰ ਜਿੱਦਾਂ ਕਰਨੀ ਆ।
ਹੁਣ ਤਾਂ ਚਲੋ ਸੁੱਕਦੇ ਆ, ਧੁੱਪ ਲੱਗਦੀ ਆ, ਜੇ ਦਿਨ ਲੱਗਦੇ ਆ।
ਮੈਂ ਤੇ ਆਂਦੀ ਸੀ ਚੱਲ ਜਿਹੜੀ ਚੀਜ਼ ਦਿੱਤੀ ਜਾਂਦੀ ਚੰਗਾ ਹੀ ਆ ਨਾ ਇਹ।
ਚੱਲ ਉਹ ਤਾਂ ਗੱਲ ਠੀਕ ਹੈ ਤੁਹਾਡੀ, ਪਰ ਲੜਾਈ ਪਾ ਕੇ ਚੀਜ਼ ਖੜਨ ਦਾ ਆ ਕੋਈ ਮਜ਼ਾ ਜਿਹਾ ਵੀ ਨਹੀਂ ਆਉਂਦਾ। ਚੁੱਪ ਚਪੀਤੇ ਦਿੱਤੀ ਜਾਂਦੀ ਗੱਲ ਹੋ ਰਹੀ, ਹੁਣ ਸਾਰਿਆਂ ਨਾਲ ਗੱਲ ਕਰ ਲਈ ਆ।
ਓਏ ਜਿੰਨਾ ਚਿਰ ਤੇਰੇ ਘਰ ਨਹੀਂ ਨਾ ਪਹੁੰਚਦੀ ਉਹਨਾਂ ਚਿਰ ਹੀ ਇਹ ਤੂੰ ਤੂੰ ਮੈਂ ਮੈਂ ਹੁੰਦੀ ਰਹਿਣੀ ਆ। ਜਿੱਦਣ ਪਹੁੰਚ ਗਈ ਨਾ ਦੋ ਦਿਨ ਹੋ ਕੇ ਤੂੰ ਤੂੰ ਮੈਂ ਮੈਂ ਤੇ ਆਪੇ ਗੱਲ ਮੁੱਕ ਜਾਣੀ ਆ, ਮਿਟ ਜਾਣੀ ਗੱਲ।
ਆਹੋ ਉਹ ਤੇ ਗੱਲ
ਠੀਕ ਆ, ਇਹ ਦਸ ਕੁ ਦਿਨ ਗੱਲ ਚੱਲਦੀ ਹੁੰਦੀ ਆ, ਮੈਂ ਕਰਤਾ ਤੁਸੀਂ ਉਹ ਕਰਤਾ ਐਂ ਕਰਤਾ, ਮੁੜ ਕੇ ਤੇ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਕਿਹੜੀ ਮੋੜ ਆਉਣੀ ਆ।
ਆਹੋ ਇਹ ਤੇ ਗੱਲ ਠੀਕ ਹੀ ਆ।
ਆ
ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਫਿਰ ਕੰਮ ਧੰਦਾ ਤੇ ਮੈਂ ਤਿਆਰ ਹੋ ਜਾ, ਫਿਰ ਮੈਨੂੰ ਛੱਡ ਆਇਓ।
ਆ ਮੈਂ ਕਰਦਾ ਵਾਂ, ਪਾਉਣਾ ਪੱਠੇ ਪਾ ਲਾਂ ਤੇ ਫਿਰ ਛੱਡ ਆਉਣਾ ਤੈਨੂੰ ਮੈਂ।
ਕੋਈ ਨੀ ਛੱਡ ਆਉਂਦੇ ਆ। ਹਾਂ
ਸਿੰਮੂ ਦੇ ਸਕੂਲੋਂ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਘਰ ਚੱਲ ਜਾਣਾ ਅੱਜ।
ਦੀਪ, ਤੇਰੇ ਤੇ ਰੱਬ ਨੇ ਪਤਾ ਨੀ ਕਿੱਥੇ ਬਹਿ ਕੇ ਕਰਮ ਲਿਖੇ ਆ। ਇੰਨਾ ਮੈਨੂੰ ਤੇਰਾ ਸਤਾਵ ਆ ਵੀ ਬਹੁਤ ਹੀ ਜ਼ਿਆਦਾ ਕਿਤੇ।
ਮੇਰੇ ਕੋ ਤੇਰਾ ਦੁੱਖ ਨਹੀਂ ਝੱਲਿਆ ਜਾਣ ਡਿਆ।
ਏਦਾਂ ਕਿਉਂ ਕਰਦੇ ਜੇ ਤੁਸੀਂ? ਜਦੋਂ ਤੁਸੀਂ ਏਦਾਂ ਕਰਦੇ ਜੇ ਫਿਰ ਮੈਨੂੰ ਵੀ ਹੋਰ ਤਰ੍ਹਾਂ ਹੁੰਦਾ ਵਾ। ਮੰਮੀ ਕੋਈ ਗੱਲ ਨਹੀਂ ਆ, ਰੱਬ ਨੇ ਜੇ ਦਿਨ ਪਾਏ ਆ ਉਹਨੇ ਕੱਟ ਵੀ ਦੇਣੇ ਆ। ਹੋਰ ਚਵਾਂ ਸਾਲਾਂ ਨੂੰ ਪਲੱਸ ਟੂ ਹੋ ਜਾਣੀ ਸਿਮਰ ਦੀ, ਤੇ ਆਪੇ ਉਹਨੇ ਕਿਸੇ ਕੰਮ ਤੇ ਦੇ ਕੇ ਚੰਗੀ ਨੌਕਰੀ ਦੇਤੀ ਰੱਬ ਨੇ, ਤੇ ਆਪੇ ਮੇਰੇ ਪਿਛਲੇ ਸਾਰੇ ਜਿਹੜੇ ਦੁੱਖ ਆ ਮੈਨੂੰ ਭੁੱਲ ਜਾਣੇ ਆ। ਤੁਸੀਂ ਏਦਾਂ ਨਾ ਕਰਿਆ ਕਰੋ।
ਇਹ ਜਿਹੜਾ ਧੀਆਂ ਦਾ ਦੁੱਖ ਹੁੰਦਾ ਨੀ, ਮਾਂ ਪਿਓ ਦੀ ਅੱਧੀ ਉਮਰ ਘਟਾ ਦਿੰਦਾ ਵਾ। ਇਹ ਗੱਲ ਦਾ ਵਾ ਕਿ ਸਭ ਕੋ ਕੋਲ ਹੁੰਦਿਆਂ ਵੀ ਅਸੀਂ ਤੈਨੂੰ ਕੁਛ ਦੇ ਨਹੀਂ ਸਕਦੇ ਕਿਤੇ।
ਮੰਮੀ ਪੇਕੇ ਦਿੰਦੇ ਵੀ ਕਿੰਨਾ ਕੁ ਚਿਰ ਆ, ਚੱਲ ਰੱਬ ਆਪਣੇ ਘਰੇ ਹੀ ਦਵੇ ਤੇ ਫੇਰ ਹੀ ਪੂਰੀ ਪੈਂਦੀ ਆ। ਗੱਲ ਤੇ ਸਾਰੀ ਆ ਕਲਹਿਣੇ ਨਸ਼ੇ ਦੀ ਆ। ਜੇ ਨਸ਼ਾ ਨਾ ਦੁਨੀਆ ਤੇ ਆਇਆ ਹੁੰਦਾ ਤੇ ਅੱਜ ਮੈਂ ਵੀ ਆਪਣੇ ਘਰ ਰਾਜੀ ਬਾਜੀ ਹੁੰਦੀ। ਸਾਰਾ ਸਾਰਾ ਸਿਸਟਮ ਤੇ ਨਸ਼ੇ ਨੇ ਖਰਾਬ ਕਰਕੇ ਰੱਖਤਾ। ਜਦੋਂ ਇੱਕ ਵਾਰੀ ਲੱਗ ਜਾਂਦਾ ਆ ਫਿਰ ਇਹ ਘਰ ਬਰਬਾਦ ਕਰਕੇ ਹੀ ਛੱਡਦਾ ਵਾ।
ਪਰ ਪੁੱਤ ਇਹ ਕੀ ਪਤਾ ਤੇਰੇ ਵਰਗੀਆਂ ਕਿੰਨੀਆਂ ਕੁ ਵਾ। ਇੱਥੇ ਉਹਦੀ ਭਣੇਵੀਂ ਆਈ ਸੀ, ਦੋ ਢਾਈ ਹਜ਼ਾਰ ਦਾ ਸੂਟ ਬਣਾ ਕੇ ਦਿੱਤਾ, ਕਿਤੇ ਇੰਨੇ ਉਹਦੇ ਚਾਅ ਮਲਾ ਕੀਤੇ। ਤੈਨੂੰ ਵੀ ਮਿਲੇ ਤੇ ਫਿਰ ਸਾਨੂੰ ਤੇ ਕੋਈ ਦੁੱਖ ਹੀ ਨਹੀਂਗਾ।
ਆਹੋ ਇਹ ਤੇ ਪਤਾ ਨਹੀਂ ਘਰ ਘਰ ਹੀ ਆਦਤ ਆ, ਜਿਹੜੀਆਂ ਨੌਆਂ ਵਾ ਆਪਣੇ ਪੇਕਿਆਂ ਨੂੰ ਖਿੱਚਦੀਆਂ ਵਾ ਵੀ ਸਾਰਾ ਕੁਛ ਸਾਡੇ ਪੇਕੇ ਚੱਲ ਜੇ, ਤੇ ਬੰਦਾ ਪੁੱਛੇ ਜਿਹੜੀਆਂ ਘਰ ਦੀਆਂ ਧੀਆਂ ਵਾ ਉਹਨਾਂ ਨੂੰ ਦਿੰਦਿਆਂ ਕੀ ਹੁੰਦਾ ਵਾ।
ਪਤਾ ਨਹੀਂ ਇਹ ਤਾਂ ਜੱਗ ਤੇ ਨਾ ਨਨਾਣ ਭਰਜਾਈ ਦਾ ਕੋਈ ਵੈਰ ਹੀ ਐਸਾ ਰੱਬ ਨੇ ਬਣਾਤਾ ਵਾ।
ਉਹ ਨਹੀਂ ਮੰਮੀ, ਜਿਨ੍ਹਾਂ ਦੇ ਘਰ ਪ੍ਰੇਮ ਪਿਆਰ ਆ ਹੈ ਵੀ ਬਥੇਰਾ ਜੇ, ਪਰ ਆ ਜਿਹੜੀਆਂ ਆ ਹੀ ਉਹੋ ਜਿਹੀਆਂ ਜਾਂਦੀਆਂ ਵਾ ਫਿਰ ਉਹਨਾਂ ਨੇ ਪ੍ਰੇਮ ਪਿਆਰ ਕੀ ਕਰਨਾ। ਜਿਹੜੀਆਂ ਪਿੱਛੇ ਨਨਾਨਾ ਨਾਲ ਨਹੀਂ ਵਰਤੀਆਂ ਉਹਨਾਂ ਗਾੜੀ ਕਿਸੇ ਨਾਲ ਕੀ ਵਰਤਣਾ।
ਇਹ ਤਾਂ ਤੇਰੀ ਵੀ ਗੱਲ ਠੀਕ ਆ, ਪਰ ਜਿਹੜੀਆਂ ਪੁਰਾਣੀਆਂ ਬੁੱਢੀਆਂ ਸੀ ਨਾ, ਉਹ ਨਨਾਣਾਂ ਨੂੰ ਬਹੁਤ ਹੀ ਜ਼ਿਆਦਾ ਉਹਦਾ ਆਦਰ ਸਤਿਕਾਰ ਕਰਦੀਆਂ ਸੀ। ਉਹ ਬੀਬੀ ਤੋਂ ਸਿਵਾ ਕੁੰਦੀਆਂ ਹੀ ਨਹੀਂ ਸੀ ਹੁੰਦੀਆਂ। ਹੁਣ ਹੀ ਉਹ ਗੱਲਾਂ ਰਹਿ ਹੀ ਨਹੀਂ ਗਈਆਂ ਹੁਣ ਤੇ।
ਉਹ ਤੇ ਗੱਲਾਂ ਹੁਣ ਰਹਿ ਹੀ ਨਹੀਂ ਗਈਆਂ ਤੇ।
ਪਤਾ ਨਹੀਂ ਨਨਾਣ ਆ ਜੇ ਨਾ ਤੇ ਪਾਣੀ ਦਾ ਘੁੱਟ ਦੇ ਕੇ ਭਰਜਾਈਆਂ ਨਹੀਂ ਖੁਸ਼।
ਹੂੰ
ਸਾਡੀ ਨਨਾਣ ਸੀ ਨਾ ਤੇ ਸ- ਹਰ ਇੱਕ ਕੰਮ ਉਹਦੀ ਸਲਾਹ ਨਾਲ ਕਰਦੇ ਹੁੰਦੇ ਸੀ, ਤਾਂ ਅਸੀਂ ਥਰ ਥਰ ਕੰਬਦੀਆਂ ਹੁੰਦੀਆਂ ਸੀ ਉਹਦੇ ਕੋਲ। ਤਾਂ ਅਸੀਂ ਜਦੋਂ ਕੋਈ ਕੰਮ ਕਰਨਾ ਉਹਦੀ ਸਲਾਹ ਤੋਂ ਬਗੈਰ ਨਹੀਂ ਕਰਦੇ ਹੁੰਦੇ, ਤੇ ਜੇ ਉਹਨੇ ਆਖਣਾ ਨਾ ਨਹੀਂ ਕਰਨਾ ਤੇ ਉੱਥੇ ਨਹੀਂ ਕਰਨਾ, ਉੱਥੇ ਕੰਮ ਬੰਦ ਕਰ ਦਈਦਾ ਸੀ।
ਆ ਵੇਖ ਕਿੰਨੇ ਮਾਰਿਆ ਵਾ, ਮਾਮੀ ਨਾਲ ਲੜ ਕੇ ਆ ਗਈ ਹੁਣ। ਹਾਏ ਹਾਏ,
ਚੱਲ ਕੀ ਹੋਇਆ ਵਾ, ਰੋਣਾ ਕਿਹੜੀ ਗੱਲੋਂ, ਚੀਜ਼ੀ ਲੈ ਕੇ ਦਿੰਨੇ ਆ ਕਿ।
ਕੁਛ ਮੰਗਦੀ ਹੋਣੀ ਮਾਮੀ ਕੋਲੋਂ ਤੇ ਮਾਮੀ ਨੇ ਦਿੱਤਾ ਨਹੀਂ ਹੋਣਾ, ਹਨਾ ਪੁੱਤੂ?
ਇਹੋ ਗੱਲ ਵਾ ਕਿ।
ਕੀ ਨਹੀਂ ਦਿੱਤਾ ਮੇਰੇ ਪੁੱਤ ਨੂੰ, ਮੈਂ ਲੈ ਕੇ ਦਊਂਗੀ।
ਚੱਲ
ਚੱਲ ਆਪਾਂ ਅਸੀਂ ਤਿਆਰ ਹੋਈਏ ਤੇ ਫਿਰ ਨਾਨੂ ਨੂੰ ਕਵਾਂਗੇ ਲੈ ਦੂਗਾ, ਠੀਕ ਹੈ?
ਕੀ ਲੈਣਾ ਵਾ? ਹੈਂ,
ਚਲੋ ਚੱਲ ਮੰਮੀ ਮੈਂ ਕਰ ਲਾਂ ਇਹਨੂੰ ਤਿਆਰ।
ਚੀਜ਼ੀ ਲੈ ਕੇ ਦਊਗਾ ਨਾਨੂ। ਹੈਂ, ਹਾਂ ਚੱਲ ਕਰ ਲਾ ਇਹ।
ਲੈ ਮੈਂ ਤੇ ਆ ਵੀ ਧੀ ਧਿਆਣੀ ਨੂੰ ਦਬਕੇ ਮਾਰਦੀ ਰਹਿੰਦੀ ਆ। ਕੁੜੀ ਨੇ ਅੱਜ ਅੱਜ ਤੇ ਸਾਰੇ ਘਰ ਦੀਆਂ ਚਾਂਡੀਆਂ ਕੱਢਦੀਆਂ ਵਾ। ਹੈ ਕਿੱਦਾਂ ਚਮਕਾਇਆ ਸਾਰਾ। ਹਾਏ ਹਾਏ, ਸਿਆਣੀ ਤੇ ਉਦਾਂ ਬਥੇਰੀ ਆ, ਆ ਮੇਰੀ ਲੁਤਰੀ ਜਿਹੜੀ ਆ ਨਾ ਇਹ ਨਹੀਂ ਰਹਿੰਦੀ। ਲੈ ਮਨਾ ਮੇਰੇ ਭਾਂਡੇ ਵੀ ਮਾਂਜਦੇ ਆ। ਮੈਂ ਤੇ ਕੁੜੀ ਨੂੰ ਐਵੇਂ ਦਬਕੇ ਮਾਰਦੀ ਰਹਿੰਦੀ ਆ। ਜੇ ਕਿਤੇ ਪਿਆਰ ਨਾਲ ਕੰਮ ਲਵਾਂ, ਕੁੜੀ ਤੇ ਸਾਰਾ ਕੰਮ ਲਈ ਫਿਰੇ। ਸਾਰਾ ਕੰਮ ਤੇ ਕਰਤਾ ਵਾ ਤੇ ਬਣੀ ਸ਼ਦੈਣ ਆ। ਮਾਂ ਦੇ ਆਉਣ ਦਾ ਟਾਈਮ ਹੋ ਗਿਆ ਵਾ। ਏਦਾਂ ਕਰਦੀ ਆ, ਇਹਨੂੰ ਆਨੀ ਪੁੱਤ ਨਹਾ ਲਾ ਤੇ ਸਿਰ ਵਾਹ ਦਿੰਨੀ ਆ। ਇੰਨੇ ਨਾਲ ਨਾਲੇ ਮੈਨੂੰ ਸੋਭਾ ਆ ਜੂਗੀ। ਇਹਨੇ ਕਿਹੜਾ ਮਾਂ ਨੂੰ ਦੱਸਣਾ ਵੀ ਕੰਮ ਮੈਂ ਕੀਤਾ ਵਾ। ਮੈਂ ਕਹਿ ਦੂੰਗੀ ਵੀ ਮਾਂ ਨੂੰ ਨਾ ਦੱਸੀ। ਲੈ ਪੁੱਤ ਲੱਗ ਗਿਆ ਪੋਚਾ?
ਹਾਂਜੀ ਚਾਚੀ ਜੀ, ਲੱਗ ਗਿਆ।
ਮੇਰੀ ਧੀ ਕਿੰਨੀ ਸਿਆਣੀ ਆ। ਮੈਂ ਜਰੀ ਕੁ ਬਾਹਰ ਕੀ ਗਈ, ਮੇਰੀ ਧੀ ਨੇ ਆਉਂਦਿਆਂ ਨੂੰ ਸਾਰਾ ਘਰ ਚਮਕਾਤਾ ਵਾ। ਤੇ ਮੇਰੀ ਸੁਣ ਗੱਲ, ਹੁਣ ਮੰਮੀ ਨੇ ਵੀ ਆ ਜਾਣਾ ਵਾ ਤੇ ਮੇਰਾ ਪੁੱਤ ਨਹਾ ਧੋ ਲੈ ਤੇ ਮੈਂ ਤੇਰਾ ਸਿਰ ਵਾਹ ਦਿੰਨੀ ਆ।
ਠੀਕ ਚਾਚੀ, ਰਸੋਈ ਵੇਖ ਲਈ ਸਾਰੇ ਕਮਰੇ?
ਰਸੋਈ ਮੈਂ ਨੀ ਐ ਚਕਾਚਕ ਕੀਤੀ ਆ। ਤੇ ਨਾਲ ਮੇਰੀ ਇੱਕ ਗੱਲ ਸੁਣ ਲੈ ਹੋਰ ਪੁੱਤ, ਜਦੋਂ ਮੰਮੀ ਆਊਗੀ ਨਾ ਤੇ ਉਹਨੂੰ ਇਹ ਨਾ ਦੱਸੀ ਵੀ ਮੈਂ ਸਾਰਾ ਘਰ ਦਾ ਕੰਮ ਕੀਤਾ ਵਾ।
ਹਾਂਜੀ।
ਪੁੱਤ ਫਿਰ ਮੰਮੀ ਗਲਤ ਸੋਚੂਗੀ ਵੀ ਖਰੇ ਤੇਰੀ ਚਾਚੀ ਲਾ ਛੱਡਦੀ ਆ। ਤੇ ਪੁੱਤ ਮੈਂ ਤਾਂ ਤੈਨੂੰ ਕਿਹਾ ਨਹੀਂ।
ਚਾਚੀ, ਮੰਮਾ ਨੂੰ ਤੇ ਖੁਸ਼ ਕਰਨ ਲਈ ਕੀਤਾ ਸਾਰਾ ਕੁਝ।
ਅੱਛਾ, ਮੈਨੂੰ ਨਹੀਂ ਖੁਸ਼ ਕਰਨਾ, ਤੂੰ ਮੰਮਾ ਨੂੰ ਕਰਨ ਨੂੰ ਕੀਤਾ ਵਾ। ਤੇ ਚੱਲ ਤੂੰ ਰਹਿਣ ਦੀ, ਆਖੀ ਚਾਚੀ ਨੇ ਕੀਤਾ ਵਾ।
ਠੀਕ ਆ। ਠੀਕ ਆ।
ਇਹ ਉਹ ਜਿਹੜੀ ਦਿਲ ਚ ਕੜਵਤਨ ਭਰੀ ਆ ਨਾ, ਕਿਤੇ ਮੇਰੇ ਪ੍ਰਤੀ ਵੀ ਇਹਨੂੰ ਪਿਆਰ ਹੋਊਗਾ ਵੀ ਅੱਜ ਮੇਰੀ ਦਰਾਣੀ ਨੇ ਇੰਨਾ ਕੰਮ ਕੀਤਾ ਚੰਗਾ।
ਠੀਕ।
ਤੇ ਮੇਰਾ ਪੁੱਤ ਦਾ ਉਹਦਾ ਕੱਪੜੇ ਚੇਂਜ ਕਰ ਲਾ, ਨਹਾ ਧੋ ਕੇ ਤੇ ਆ ਜਾ ਉੱਥੇ, ਮੈਂ ਸਿਰ ਵਾਹਦਾ ਚੰਗਾ।
ਠੀਕ, ਕੋਈ ਨੀ। ਹਾਂਜੀ। ਹਾਂਜੀ।
ਤੇ ਗੱਲਾਂ ਨਹੀਂ ਦੱਸੀ ਦੀਆਂ ਹੁੰਦੀਆਂ ਬਾਹਰ।
ਠੀਕ ਠੀਕ, ਕੋਈ ਗੱਲ ਨੀ।
ਮੇਰੀ ਗੱਲ ਸੁਣ ਲਾ, ਪੋਚਾ ਫਿਰ ਲਾ ਲਈ, ਬਾਹਰ ਨਹੀਂ ਗੱਲਾਂ ਦੱਸੀ ਹੁੰਦੀਆਂ ਮੇਰੀ ਚਾਚੀ ਆਹ ਕਰਾਉਂਦੀ ਮੇਰੇ ਕੋਲ।
ਹਾਂਜੀ। ਹਾਂਜੀ ਹਾਂਜੀ।
ਪੁੱਤ ਬਗਾਨੇ ਘਰ ਜਾਣਾ ਵਾ ਤੇ ਮੇਰੀ ਧੀ ਕੰਮ ਕਰੂ ਤੇ ਤਾਂ ਹੀ ਸੋਭਾ ਆਊਗੀ।
ਹਾਂਜੀ।
ਫਿਰ ਲੋਕਾਂ ਨੇ ਕਹਿਣਾ ਵੀ ਚੱਲ ਜੇ ਮਾਂ ਹੀ ਹੈ ਨਾ, ਪਿਓ ਤੇਰਾ ਏਦਾਂ ਹੋ ਗਿਆ ਤੇ ਚਾਚੀ ਨੇ ਮੱਤ ਦਿੱਤੀ ਆ।
ਹਾਂਜੀ। ਹਾਂ ਹਾਂਜੀ।
ਚੰਗਾ ਹਾਂ ਲਾਡੋ ਵਾ ਧੀ, ਫਿਰ ਫੋਨ ਵੇਖ ਲਿਆ ਕਰ, ਮੈਂ ਕੁਛ ਨਹੀਂ ਆਂਦੀ।
ਹਾਂਜੀ, ਠੀਕ।
ਚੰਗਾ ਆਹੋ।
ਮਸਾਂ ਇੰਨਾ ਕੰਮ ਕੀਤਾ ਸੀ ਕਿ ਮੰਮਾ ਆ ਕੇ ਖੁਸ਼ ਹੋਣਗੇ, ਚਾਚੀ ਕਹਿੰਦੇ ਦੱਸਣਾ ਹੀ ਨਹੀਂ। ਚੱਲ ਠੀਕ, ਕੋਈ ਨੀ, ਚਾਚੀ ਦਾ ਹੀ ਨਾਂ ਲੈ ਲਾਂਗੇ ਫਿਰ।
ਸੋਹਣੀ ਬਣ ਕੇ ਰਿਹਾ ਕਰ ਮੇਰਾ ਪੁੱਤ, ਸੋਹਣਾ ਲੱਗਦਾ, ਸਹੇਲੀਆਂ ਭੈਣਾਂ ਆ ਜਾਂਦੀਆਂ ਕਿਤੇ ਹਨਾ।
ਹਾਂਜੀ।
ਤੇ ਲੈ ਦਾਦੀ ਵੀ ਆ ਗਈ ਹੈ, ਆ ਜਾਓ ਮੰਮੀ।
ਸ਼ੁਕਰ ਹੈ ਰੱਬਾ ਤੇਰਾ, ਤੇਰੀ ਘੜੀ ਤੇ ਲੱਖ ਲੱਖ ਸ਼ੁਕਰ ਆ ਕਿਤੇ।
ਕੀ ਹੋ ਗਿਆ?
ਸਾਰਾ ਘਰ ਵੀ ਚਮਕਾਇਆ, ਮਾਰ ਕਿਤੇ ਲੀੜਾ ਲੱਤਾ ਵੀ ਕੁੜੀ ਨਵਾਲ ਧਵਾਲ ਕੇ ਤੇ ਸਿਰ ਵੀ ਵਾਹੁਣ ਡੈ ਪਈ।
ਲੈ ਮਾਤਾ, ਤੂੰ ਕਿਤੇ ਮੈਨੂੰ ਐਵੇਂ ਸਮਝਿਆ? ਮੈਂ ਤੇ ਤੇਰੇ ਵਰਗੀ ਨੂੰ ਕੱਛੇ ਮਾਰ ਕੇ ਕੰਮ ਕਰ ਲਾਂ ਹੈਂ। ਮੈਂ ਤੇ ਐ ਟਣਾ ਟਣ ਕਰ ਕਰ ਲਿਆ ਈ ਓ। ਤੇ ਆ ਧੀ ਰਾਣੀ ਨਹਾ ਕੇ ਆਈ ਸੀ ਤੇ ਮੈਂ ਕਿਹਾ ਲਿਆ ਮੈਂ ਆਪਣੇ ਪੁੱਤ ਦਾ ਸਿਰ ਵਾਵਾਂ।
ਕੁੜੇ ਅੱਜ ਤੇ ਕੋਨੇ ਕੋਨਿਆਂ ਚੋਂ ਕੂੜਾ ਤੂੰ ਕੱਢਤਾ, ਪੋਚਾ ਮਾਰ ਕੇ ਐ ਵੇਖ ਲਸਕਾਤਾ, ਮੈਨੂੰ ਯਕੀਨ ਨਹੀਂ ਆਉਣ ਡਿਆ।
ਲੈ ਸਿਖਾ ਲਿਆ ਮਾਂ ਨੇ, ਇੰਨੀ ਕੁ ਤੇ ਅਕਲ ਦਿੱਤੀ ਆ।
ਮੈਂ ਆਪਣਾ ਚੁੰਡੀ ਵੱਢ ਕੇ ਵੇਖਾਂ।
ਹਾਏ ਹਾਏ, ਹੋ ਚੁੰਡੀ ਵੱਢਣੀ ਆ ਨਾ ਤੇ ਮਾਤਾ ਆਪਣੇ ਵੱਢ, ਮੈਂ ਤੇ ਪੂਰੀ ਹੋਸ਼ ਚ ਆ। ਮੈਂ ਇੰਨਾ ਕੰਮ ਕਰ ਲਿਆ, ਹੋਸ਼ ਚ ਹੀ ਕੀਤਾ ਵਾ। ਤੇਰੀ ਯਾਦਾਸ਼ਤ ਲੱਗਦਾ ਕਮਜ਼ੋਰ ਹੋ ਗਈ, ਚੁੰਡੀ ਵੱਢ ਆਪਣੇ।
ਪੀੜ ਹੋਣੀ ਆ।
ਸੱਚ ਹੀ ਆ ਫਿਰ।
ਮੇਰੀ ਗੱਲ ਸੁਣ, ਜੇ ਤੂੰ ਏਦਾਂ ਹੀ ਰਵੇਂ ਕਿਤੇ ਮੇਰਾ ਤੇ ਖੂਨ ਹੀ ਬੜਾ ਵਾਜੇ ਤੇ ਭੈਣਾ, ਤੂੰ ਤੇ ਕਿਤੇ ਉਹ ਗੱਲ ਵੀ ਅੱਜ ਤੇ ਹਾਏ ਨਹੀਂ ਮੈਂ ਮਰ ਜਾ।
ਉਹ ਮਾਤਾ ਤੇਰੇ
ਪਰ ਇੰਨਾ ਵੀ ਨਾ ਖੂਨ ਮੇਰਾ ਵਾਜੇ ਜਿਹੜਾ ਬੀਪੀ ਵਧਣ ਡੈ ਪਏ।
ਉਹ ਤੇਰੇ ਦਿਲ 'ਚ ਈਰਖਾ ਵਾ, ਮੈਂ ਕੁੜੀਆਂ ਨਾਲ ਈਰਖਾ ਨਹੀਂ ਕਰਦੀ। ਇਹਦਾ ਮਤਲਬ ਜੇ ਮੈਂ ਦਬਕਾ ਮਾਰ ਲੈਨੀ ਆ ਨਾ, ਇਹਦਾ ਮਤਲਬ ਇਹ ਨਹੀਂ ਆ ਵੀ ਮੈਨੂੰ ਇਹ ਮੱਥਿਓਂ ਦੁਖਦੀਆਂ ਵਾ। ਮੇਰੀਆਂ ਵੀ ਕੁਛ ਲੱਗਦੀਆਂ ਵਾ। ਜੇ ਰੱਬ ਨੇ ਮੈਨੂੰ ਔਲਾਦ ਨਹੀਂ ਨਾ ਦਿੱਤੀ ਤੇ ਇਹੋ ਮੇਰੀਆਂ ਧੀਆਂ ਵਾ।
ਦਊਗਾ ਦਊਗਾ ਤੈਨੂੰ ਵੀ ਲਾ ਦਊ, ਕੀ ਗੱਲ ਵਾ, ਅਸੀਂ ਮਾਂ ਥੋੜਾ ਮਾਰੇ ਆ।
ਨਹੀਂ ਨਹੀਂ ਤੇ ਪਤਾ ਨਹੀਂ ਉਹ ਦਿਲ 'ਚ ਵਹਿਮ ਬਹਿ ਗਿਆ ਵਾ ਕੁੜੀ ਨਾ ਲੈ ਕਿਤੇ ਮੈਨੂੰ ਤੇ ਉੱਪਰ ਆ ਰਹੀ ਆ, ਧੀਆਂ ਮੇਰੀਆਂ।
ਹਾਏ ਹਾਏ ਏਦਾਂ ਨਾ ਕਰ, ਏਦਾਂ ਨਾ ਲੁੱਤਰ।
ਹੋਰ
ਹਾਏ ਤੈਨੂੰ ਗੁੱਤ ਵੀ ਕਰਨੀ ਆਉਂਦੀ ਆ?
ਨਾ ਜੇ ਆਂਦੇ ਹੁੰਦੇ ਕੁੱਬਾ ਘੋੜੀ ਨਹੀਂ ਚੜਿਆ ਤਾਂ ਘੋੜੀ ਚੜਦੇ ਤੇ ਤੇ ਵੇਖਿਆ ਹੀ ਆ ਵੀ ਕਿੱਦਾਂ ਚੜਿਆ ਵਾ। ਸਿਆਣੇ ਆਂਦੇ ਹੁੰਦੇ ਏਦਾਂ।
ਹਾਏ ਕੁੱਬਾ।
ਨਹੀਂ ਓਹੋ ਮਾਤਾ, ਤੈਨੂੰ ਤੇ ਖਾਣ ਵੀ ਨਹੀਂ ਤੈਨੂੰ ਯਾਦ ਤੇ ਵੇਖ ਲਾ, ਉਹਦਾ ਮਾਂ ਮੇਰੇ ਨੇ ਸਾਰੀ ਅਕਲ ਦਿੱਤੀ ਆ, ਮੁਹਾਵਰੇ ਜੋ ਸਾਰਾ ਕੁਝ ਮੈਨੂੰ ਪਤਾ ਵਾ। ਵੇਖ ਮੇਰੀ ਧੀ ਹੁਣ ਬਣ ਗਈ ਸੋਹਣੀ। ਅੰਦਰ ਪੁੱਤ ਵੈਸਲੀਨ ਲਿਆਂਦੀ ਮੈਂ ਨਵੀਂ ਡੱਬੀ, ਚੰਗਾ ਚਲੋ ਵੈਸਲੀਨ ਲਾਓ ਅੰਦਰ ਜਾ ਕੇ।
ਹਾਂਜੀ।
ਬਹਿ ਜਾਓ। ਕੁੜੀ ਨਾ ਬਹੁਤ ਜ਼ਿਆਦੀ ਸਿਆਣੀ ਆ ਮਾਤਾ, ਮੇਰੇ ਨਾਲ ਉਹਨੇ ਮੇਰੀ ਹੈਲਪ ਕਰਾਈ ਆ, ਰਸੋਈ ਦਾ ਸਾਰਾ ਕੰਮ ਉਹਨੇ ਮੇਰੇ ਨਾਲ ਕਰਾਇਆ ਵਾ। ਹੈਂ, ਜੇ ਧੀ ਪੁੱਤ ਨੂੰ ਮੱਤ ਦਈਏ ਤੇ ਤਾਂ ਆਉਂਦੀ ਆ, ਠੀਕ ਆ? ਤੇ ਜੇ ਤੁਸੀਂ ਆਖੋ ਵੀ ਅਸੀਂ ਕੁਛ ਕਹਿਣਾ ਹੀ ਨਹੀਂ, ਡੁੱਲੇ ਤੋਂ ਵਿਗੜੇ ਤੋਂ, ਅਗਲੀ ਨੇ ਬਗਾਨੇ ਘਰ ਜਾਣਾ ਵਾ ਤੇ ਫਿਰ ਸੋਭਾ ਕਿਹਨੂੰ ਆਉਣੀ? ਤੈਨੂੰ, ਮੈਨੂੰ, ਇਹਦੀ ਮਾਂ ਨੂੰ। ਤੇ ਜੇ ਕਿਤੇ ਮੱਤ ਹੀ ਨਾ ਦਿੱਤੀ, ਉਹ ਏਦਾਂ ਹੀ ਚਲ ਗਈ ਤੇ ਨਾ ਉੱਥੇ ਸਹੁਰੇ ਜਾ ਕੋਈ ਕੰਮ ਕੀਤਾ, ਤੇ ਸਾਨੂੰ ਹੀ ਕਹਿਣਾ ਕਿਸੇ ਨੇ ਵੀ ਤੈਨੂੰ ਇੱਕੋ ਜਿਹੀ ਅਸੀਂ, ਕਿਸੇ ਨੇ ਮੱਤ ਨਹੀਂ ਦਿੱਤੀ।
ਦਵਿੰਦਰੇ ਏਦਾਂ ਰਵੇ ਨਾ ਕਿਤੇ ਰਲ ਮਿਲ ਕੇ, ਉਹ ਵੀ ਤੇ ਤੂੰ ਵੀ, ਦੀਪ ਵੀ। ਮੈਨੂੰ ਗੱਲ ਕਰ ਲੈਂਦੇ ਹੁਣ ਨਾ ਬੋਲੀ ਵੇਲਾ, ਮਨ ਬੜਾ ਖੁਸ਼ ਹੋਇਆ, ਸਾੜੀ ਨਾ ਮੇਰਾ ਮਨ। ਏਦਾਂ ਰਹਿਣ ਨਾ ਤੇ ਕਿੰਨਾ ਚੰਗਾ ਲੱਗਦਾ ਘਰ ਚ ਇਤਫਾਕ, ਨਾਲੇ ਰਿਜ਼ਕ 'ਚ ਬਰਕਤ, ਨਾਲੇ ਜੀਆਂ 'ਚ ਬਰਕਤ।
ਮੈਂ ਤੇ ਰਹਿਨੀ ਆ, ਕੋਈ ਮੇਰੇ ਨਾਲ ਰਲ ਕੇ ਰਵੇ ਤੇ ਸਹੀ। ਕਿਸੇ ਦਾ ਬੂਥਾ ਐ ਨੂੰ ਤੇ ਕਿਸੇ ਦਾ ਐ ਨੂੰ, ਅੱਡ ਹੋ ਜਾਣਾ, ਐ ਕਰ ਦੇਣਾ, ਉਹ ਕਰ ਦੇਣਾ, ਤੁਹਾਡੇ ਤੇ ਇਹੀ ਨੀ ਸਿਆਪੇ ਮੁੱਕਦੇ। ਤੇ ਗੁੱਸਾ ਮੈਨੂੰ ਤਾਂ ਆਉਂਦਾ ਵਾ। ਜੇ ਕੋਈ ਮੇਰੇ ਨਾਲ ਪਿਆਰ ਨਾਲ ਰਵੇ ਤੇ ਮੈਂ ਮੈਂ ਤੇ ਉਹਨਾਂ ਦੇ ਅੰਦਰ ਪੈ ਜਾ। ਮੈਨੂੰ ਮੈਨੂੰ ਇੱਕ ਵਾਰੀ ਪਿਆਰ ਨਾਲ ਰੱਖ ਕੇ ਤੇ ਵੇਖੋ, ਦਿਲ ਵੇਖੋ ਮੇਰਾ ਕਿੱਡਾ ਦਰਿਆ ਵਾ। ਤੁਸੀਂ ਤੁਹਾਨੂੰ ਤੇ ਪਤਾ ਨਹੀਂ ਕੀ ਲੱਗਦਾ ਵੀ ਦਵਿੰਦਰ ਖਰੇ ਪਤਾ ਨਹੀਂ ਕੁੜੀਆਂ ਨੂੰ ਮੱਥਿਓਂ ਦੁਖਦੀ ਮਾਂ ਦੀ ਨੂੰ। ਗੱਲ ਡੁੱਲੇ ਵੇੜੇ ਤੋਂ ਵੀ ਕਹਿਣਾ ਪੈਂਦਾ, ਤੇ ਜਦੋਂ ਉਧਰ ਕੰਮ ਕਰਨ ਡੈ ਪਈ ਨਾ ਦੋਰੇ ਤੇ ਮੈਨੂੰ ਤਾਂ ਵੀ ਅੱਗ ਲੱਗਦੀ ਆ। ਮੇਰੀ ਦਰਾਣੀ ਆ, ਮੈਨੂੰ ਇਹ ਆ ਵੀ ਮੇਰੇ ਨਾਲ ਰਲ ਮਿਲ ਕੇ ਲਵੇ। ਕੱਲ ਨੂੰ ਉਹ ਸਰੀਕਣੀ ਉਹ ਗੱਲਾਂ ਕਰਾਉਣੀਆਂ, ਉੱਥੇ ਮਾਰ ਮਾਰ ਬਾਹਾਂ ਗੱਲਾਂ ਕਰੂ, ਫਿਰ ਚੰਗੀ ਰਹੇਗੀ। ਇਹ ਗੱਲ ਕੀਤੀ ਆ ਮੈਂ।
ਇਹੋ ਅੱਤ ਤੇਰੀ ਮਾੜੀ ਜਿਹੜੀ ਉਹਨੂੰ ਤੂੰ ਮਾੜੀ ਮਾੜੀ ਕਹਿੰਦੀ ਰਹਿੰਦੀ ਆ ਹਰ ਵੇਲੇ।
ਮਾਤਾ ਮੇਰੇ ਨਾਲੋਂ ਵੱਡੀ ਆ ਤੇ ਮੇਰੇ ਕਹਿਣੇ ਕਾਰ ਚ ਇਹਨੂੰ ਰਹਿਣਾ ਚਾਹੀਦਾ। ਇਹੋ ਗੱਲ ਮਾੜੀ ਜਿਹੜੀ ਮੈਨੂੰ ਤਈ ਵਰਗੇ ਜਵਾਬ ਦਿੰਦੀ ਆ। ਜੇ ਉਹ ਮਾੜੀ ਜੀ ਗੱਲ ਹੋਈ ਸੀ ਤੇ ਤੂੰ ਮੇਰੇ ਤੇ ਯਕੀਨ ਕਰਕੇ ਤੇ ਵੇਂਦੀ, ਤੇਰੀ ਨਹੁੰ ਸ਼ਦੈਣ ਨਹੀਂ ਸੀ ਵੀ ਜਿਹੜੀ ਇੰਨੀ ਡੰਡ ਪੱਟੀ ਸੀ ਵੀ ਇਹਨੇ ਬਾਂਹ ਫੜੀ ਆਹ ਕੋ ਹੋਇਆ ਵਾ। ਤੂੰ ਮੇਰੀ ਇੱਕ ਨਹੀਂ ਮੰਨੀ ਤੇ ਹੋਰ ਮੈਂ ਇਦਾਂ ਕਹਿੰਦੀ ਵੀ ਦੀਪ ਮਾੜੀ ਆ, ਦੀਪ ਮਾੜੀ, ਲੋਕੋ ਮਾੜੀ ਆ।
ਤੈਨੂੰ ਹੀ ਗੱਲ ਦੱਸੀ ਨਾ, ਬਾਹਰ ਤੇ ਨਹੀਂ ਜਾ ਕੇ ਡੰਡ ਦਵਾਈ ਪਾਈ। ਕੱਲ ਨੂੰ ਕੋਈ ਇਹੋ ਜਿਹੀ ਗੱਲ ਨਿਕਲ ਆਈ ਤੇ ਜਵਾਬ ਕਿੰਨੇ ਦੇਣਾ ਵਾ? ਨਹੀਂ ਮੇਰੇ ਬੰਦੇ ਨੇ ਬਦਨਾਮੀ ਕਿਹੜੀ ਹੋਣੀ ਆ ਉਹਦੀ, ਜਿਹੜਾ ਬੰਦਿਆਂ 'ਚ ਬਹਿੰਦਾ, ਜਨਾਨੀਆਂ ਦੇ ਅੰਦਰ ਸੂਈ ਕਸੀਦਾ ਕਰ ਲਿਆ, ਘਰ ਦੀਆਂ ਸਲਾਈਆਂ ਸਫਾਈ ਪੋਚੇ ਕਰ ਲਏ ਤੇ ਸੌਂ ਗਈਆਂ। ਜਨਾਨੀਆਂ ਤੇ ਬਾਹਰ ਘੱਟ ਹੀ ਨਿਕਲਦੀਆਂ।
ਜੇ ਤੂੰ ਇੰਨੀ ਸਿਆਣੀ ਸੀ ਤੇ ਤੂੰ ਫਿਰ ਮੈਨੂੰ ਵੀਡੀਓ ਪਹਿਲਾਂ ਮੈਨੂੰ ਵਿਖਾਉਂਦੀ, ਤੂੰ ਕਿਉਂ ਨਹੀਂ ਵਿਖਾਈ? ਤੇਰੇ ਕੋਲ ਗਲਤੀ ਇਹ ਹੋ ਗਈ ਵੀ ਮੈਨੂੰ ਕਿਉਂ ਨਹੀਂ ਤੂੰ ਵਿਖਾਈ?
ਨੀ ਨੀ ਭੈ ਭੈਣੇ ਵਿਖਾਉਣੀ ਹੀ ਆ, ਚੱਲ ਕਹਿਣ ਨੂੰ ਜੀ ਨੀ ਕਰਦਾ, ਧੀ ਆ ਬਗਾਨੇ ਘਰ ਜਾਣਾ ਵਾ। ਇਹਨੇ ਆਈ ਘੁੰਮ ਕੇ ਆਉਂਦੀ ਸੀ ਮੇਰੇ ਵੱਲ ਤੇ ਇਹਨੂੰ ਸਾਰਾ ਪਤਾ ਸੀ, ਇਹ ਸਕੂਲ ਦਾ ਹੋਮਵਰਕ ਕਰਦੀ ਸੀ ਤੇ ਇਹਨੂੰ ਲੋਕ ਦਾ ਵੀ ਪਤਾ ਸੀ। ਇਹਨੇ ਕਿਤੇ ਆਪਣੀ ਮਾਂ ਨੂੰ ਫੋਨ ਦੇਤਾ ਜਾ ਕੇ ਤੇ ਮਾਂ ਤੇਜ਼, ਮਾਂ ਨੇ ਮੰਗਾਇਆ ਹੀ ਤਾਂ ਕੁੜੀ ਕੋ, ਤੇ ਇਹਨਾਂ ਕਰਕੇ ਵੀਡੀਓ ਡਿਲੀਟ ਤੇ ਕੇਸ ਰਫਾ ਦਫਾ, ਨਾ ਗਵਾਹੀਆਂ ਤੇ ਨਾ ਜੱਜ।
ਹੈਂ?
ਹਾਂ ਆਹ ਕੋਈ ਆਈ ਓ।
ਵੇਖ ਲਾ ਕੀ ਕੇਸ ਤੇ ਵੀ ਹੁਣ ਗੱਲ ਲੈ ਗਈ ਆ।
ਹਾਂ ਤੇ ਕੇਸ ਤੇ ਆਉਣੀ, ਉਹ ਕੇਸ ਵਾਲਾ ਹੀ ਕੰਮ ਹੁੰਦਾ ਜਦੋਂ ਕੇਸ ਰਫਾ ਦਫਾ ਹੀ ਹੋ ਗਿਆ, ਗਵਾਹ ਵੀ ਮੁੱਕਰ ਗਏ ਤੇ ਉਹ ਕੀ ਕਹਿੰਦੇ ਵਕੀਲ ਜੱਜ ਕੋਈ ਪਿਆ ਹੀ ਨਹੀਂ ਵਿੱਚ, ਉਹ ਤੇ ਬਸ ਰਫਾ ਦਫਾ ਕਰਨ ਵਾਲੀ ਗੱਲ ਆ।
ਗੱਲ ਬਣਾਉਣੀ ਤੇ ਤੇਰੇ ਕੋਲੋਂ ਦਵਿੰਦਰ ਸਿੱਖੇ।
ਹਾਂ ਗੱਲਾਂ ਸੱਚੀਆਂ ਹੀ ਬਣਾਉਂਦੀ ਤੇਰੀ ਨੂੰਹ, ਝੂਠੀਆਂ ਨਹੀਂ ਕਰਦੀ। ਅਗਲੀ ਨੇ ਸਮਝਿਆ ਵਾ ਵੀ ਚਾਰ ਦਿਨ ਰੌਲਾ ਰੱਪਾ ਪਾ ਕੇ ਹਟ ਗਏ ਆ, ਹੁਣ ਕਿਸੇ ਨੇ ਜੜ ਤੱਕ ਤੇ ਜਾਣਾ ਨਹੀਂ ਆ। ਅਗਲੀ ਫੇਰ ਪਾਏ ਕੱਪੜੇ ਲਾ ਕੇ ਸੁਰਖੀਆਂ ਤੇ ਅਗਲੀ ਕੰਮ ਕਰਨ ਚਲ ਗਈ ਆ। ਉਹ ਮਾਤਾ ਜਰੀ ਆ ਦਿਮਾਗੋਂ ਨਾ ਸੋਚ ਵਿਚਾਰ, ਮੇਰਾ ਕੀ ਜੀ ਕਰਦਾ ਵਾ ਵੀ ਇਹਨੂੰ ਚੁਪੰਡਾ, ਏਦਾਂ ਦੀ ਮੈਂ ਹੈ ਨਹੀਂ ਆ। ਤੇ ਆ ਭਰਜਾਈ ਇਹਦੀ ਕਿਤੇ ਇੱਥੇ ਉਹ ਗੱਲਾਂ ਕਰਕੇ ਗਈ ਜਿਹੜੀਆਂ ਕਿਤੇ ਕਰਨ ਵਾਲੀਆਂ ਨਾ ਹੋਣ, ਹੈਂ। ਨਹੀਂ ਤੇ ਕੌਣ ਕਰਦਾ ਆਪਣੀ ਨਨਾਣ ਦੀ ਬਦਨਾਮੀ ਆਣ ਕੇ ਸਹੁਰਿਆਂ ਦੇ ਘਰ? ਉਹਨੇ ਤੇ ਕਿਤੇ ਫੱਕਾ ਨਹੀਂ ਛੱਡਿਆ। ਕਹਿੰਦੀ ਉੱਥੇ ਵੀ ਐਡੀ ਲੁਤਰੀ ਚਲਾਉਂਦੀ ਓ ਤੇ ਜਿਹੜੀ ਚੀਜ਼ ਆਂਦੀ ਲੈ ਜਾ, ਜਿਹੜੀ ਚੀਜ਼ ਲੈਣਾ। ਏਦਾਂ ਦੀ ਮੱਤ ਨਹੀਂ ਦੇਈਦੀ ਹੋਈਦੀ, ਇਹਨੂੰ ਕੋਈ ਚੰਗੀ ਮੱਤ ਦੇ।
ਰਵਿੰਦਰ ਲੱਗਦਾ ਤਾਂ ਨਹੀਂ ਮੁੰਡਾ ਏਦਾਂ ਦਾ।
ਲੱਗਦਾ ਤੇ ਕੋਈ ਵੀ ਨਹੀਂ ਏਦਾਂ ਦਾ ਹੁੰਦਾ, ਨਾਲ ਦੇ ਜੰਮਿਆਂ ਦੇ ਦੰਦ ਗਿਣੇ ਹੁੰਦੇ ਆ ਵੀ ਕਿਹੜਾ ਕਿੱਦਾਂ ਦਾ ਨਿਕਲ ਆਉਣਾ ਵਾ।
ਤੇ ਤੇਰੇ ਕੋ ਹੋਈ ਜਿਹੜੀ ਮੈਨੂੰ ਤੂੰ ਵੀਡੀਓ ਨਹੀਂ ਵਿਖਾਈ। ਵਿਖਾਉਂਦੀ ਤੇ ਮੈਨੂੰ ਵੀ ਪਤਾ ਲੱਗਦਾ ਵੀ ਹਾਂ ਉਹਨੂੰ ਮੈਂ ਪੁੱਛਣ ਵਾਲੀ ਬਣਦੀ। ਬੂਹੇ ਤੇ ਵੈਰ ਪੈ ਗਿਆ ਹੁਣ।
ਪੈ ਗਏ ਆ ਮੇਰੇ ਤੇ ਪੈ ਗਏ ਵੈਰ, ਮੇਰੇ ਤੇ ਮਾਰ ਗਈ ਚਾਰ। ਹੋਰ ਇਹਦੇ ਨਾਲੋਂ ਦੁਸ਼ਮਣ ਵੱਡਾ ਕਿਹੜਾ ਵਾ? ਉਹ ਤੇ ਮੇਰਾ ਸ਼ਰੀਕ ਆ ਹੁਣ, ਮੇਰੇ ਤੇ ਵੈਰ ਪਵਾਤੇ ਤੁਸੀਂ।
ਹਾਏ ਇੰਨੀਆਂ ਗੱਲਾਂ ਇਹ ਆਂਦੀ ਆ, ਹੁਣਾ ਹੀ ਆ ਕੁਛ ਤੇ ਤਾਂ ਹੀ ਆਂਦੀ ਆ, ਨਹੀਂ ਤੇ ਇਹਨੂੰ ਕੀ ਲੋੜ ਆਖਣ ਦੀ ਇੰਨੀਆਂ ਗੱਲਾਂ।